यही लेके देंगे।
इन्होंने पहले गाड़ी ली, उनको पूछो अगर नहीं मिला।
सांसद बन जाएंगे तो फिर तो
और इनको पता है, इन्होंने जो दिलाई है, इन्होंने मेरे को बुलेट मोटरसाइकिल भी चाहिए तो रंजीत एवेन्यू में हमारा शोरूम है, वहीं मैं बैठता हूँ, आधा दिन वहाँ पे होता हूँ, आधा दिन यहाँ पे। तो रंजीत एवेन्यू में तो बुलेट शीतला मंदिर के।
जो लावारिस लाशें भी होती है, वो भी।
809 लावारिस लाशें भी सरकार ने अपने खुद पैसों से, चंदा नहीं, उगराही नहीं।
कोई सरकारी मदद भी नहीं।
ਤੁਹਾਡੇ ਵਾਸਤੇ ਮੈਂ ਇਹ ਸਹੂਲਤਾਂ ਜਿਹੜੀਆਂ ਮੰਗ ਰਿਹਾ ਔਰ ਲਿਆ ਕੇ ਦੇਵਾਂਗਾ।
ਜ਼ਰੂਰ ਜੀ, ਜ਼ਰੂਰ।
ਕਿਉਂਕਿ ਜਦੋਂ ਸਾਡੇ ਕੋਲ ਤੁਸੀਂ ਸਮਾਪਤ
ਮੈਂ ਤਾਂ ਜਗਮੋਹਨ ਨੂੰ ਪਹਿਲਾਂ ਵੀ ਆਖਿਆ, ਮੈਂ ਕਿਹਾ ਜਿੱਥੇ ਆਖੋਗੇ ਆਪਣੇ ਨਾਲੇ ਉਹਨਾਂ ਨਾਲ।
ਇਹ ਭਰਾ ਨੇ ਆਪਾਂ ਖੜੇ ਕੀਤਾ ਤੇ ਮੈਂ ਕਿਹਾ 500-700 ਵੋਟ ਭਰਾ ਕੋਲ ਹੈਗੀ ਆ।
ਹੈਗੀ ਆ, ਸਾਡਾ ਬੰਦੇ ਸਾਰੇ ਮੇਰੇ ਇੱਧਰ ਸਾਰੇ ਪੰਜ ਚਾਰ ਚੱਲਦਾ ਕਈ।
ਆਪਾਂ ਨਿਕਲਣਾ ਮਤਲਬ।
ਤੇ ਅਸੀਂ ਨਿਕਲਣਾ।
ਅਸੀਂ ਕੋਈ ਧਾਨ ਕਰਨਾ, ਕੋਈ ਦੱਸੋ ਸਾਡੇ ਲਈ ਮਾਹੌਲ।
ਆਪਣੇ ਵੱਲ ਜਾਣ।
ਉਹਨੇ ਦੇਣਾ ਨਹੀਂ ਨਾ 2000 ਬਸ।
नीचे आ जाओ।
ਸ਼ਾਂਤੀ।
ਅੱਜ ਅਸੀਂ 5 ਵਜੇ ਦਾ ਟਾਈਮ ਸੀ ਜੀ, 5 ਵਜੇ ਅਸੀਂ ਸਮਾਪਤੀ ਕੀਤੀ ਹੈ। ਅੱਜ ਅਸੀਂ ਤੁੰਗਾ 'ਚ ਗਏ ਔਰ ਉਹਦੇ ਨਾਲ ਨਾਲ ਹਕੀਮਾਂ ਵਾਲੇ ਗਏ, ਭੱਦਰਕਾਲੀ ਮੰਦਰ ਗਏ, ਲੋਕਾਂ ਨਾਲ ਮਿਲੇ, ਅੱਛਾ ਹੁੰਗਾਰਾ ਮਿਲਿਆ ਲੋਕਾਂ ਦਾ। ਲੋਕੀ ਤੰਗ ਆ ਚੁੱਕੇ ਇਹਨਾਂ ਕੋਲ। ਤੱਕੜੀ ਨੇ ਵੀ ਸਹੀ ਤੋਲਿਆ ਨਹੀਂ। ਇੱਕ ਸਮੁੰਦਰ ਤੋਂ ਨਿਕਲ ਕੇ ਆਏ ਨੇ ਔਰ ਉਹਨਾਂ ਨੇ ਫਿਰ ਸਮੁੰਦਰ 'ਚ ਚਲ ਜਾਣਾ। ਪੰਜੇ ਨੇ ਵੀ ਕਿਸੇ ਦਾ ਧਿਆਨ ਨਹੀਂ ਦਿੱਤਾ। ਇਸ ਤਰ੍ਹਾਂ ਜਿੰਨੀਆਂ ਵੀ ਪਾਰਟੀਆਂ ਨੇ ਅੱਜ ਤੱਕ ਲੋਕਾਂ ਦਾ ਸ਼ੋਸ਼ਣ ਕਰਦੀਆਂ ਆ ਰਹੀਆਂ ਨੇ, ਲੋਕ ਬੜੇ ਪਰੇਸ਼ਾਨ ਹੋ ਚੁੱਕੇ ਨੇ। ਅਸੀਂ ਉਹਨਾਂ ਲੋਕਾਂ ਵਾਸਤੇ ਬੀੜਾ ਚੁੱਕਿਆ ਹੈ, ਜਿਹੜਾ ਕਿ ਬੈਟ ਬੱਲਾ 28 ਨੰਬਰ ਤੇ ਸਾਡਾ ਚੋਣ ਨਿਸ਼ਾਨ ਹੈ। ਔਰ ਇਹ ਜਿਹੜੀਆਂ ਟਿਕਟਾਂ ਨੇ, ਇਹ ਟਿਕਟ ਸਰਕਾਰ ਦਿੰਦੀ ਹੈ, ਪਾਰਟੀਆਂ ਗੁੰਮਰਾਹ ਕਰਦੀਆਂ ਨੇ। ਗੁੰਮਰਾਹ ਸਿਰਫ ਪਾਰਟੀਆਂ ਆਪਣਾ ਇੱਕ ਲੈਟਰ ਦਿੰਦੀਆਂ ਨੇ, ਉਹਨੂੰ ਹੀ ਲੋਕਾਂ ਨੂੰ ਕਹਿ ਛੱਡਦੀਆਂ ਨੇ ਕਿ ਟਿਕਟ ਦਿੱਤੀ ਹੈ। ਤੋ ਇਹ ਲੋਕ ਗੁੰਮਰਾਹ ਨਾ ਹੋਣ, ਟਿਕਟ ਗੌਰਮੈਂਟ ਨੇ ਦੇਣੀ ਹੈ। ਸੋ ਕਾਨੂੰਨ ਦੀ ਪਾਲਣਾ ਕਰਨੀ ਹੈ। ਜਿੰਨੇ ਵੀ ਮੇਰੇ ਸਰਕਾਰੀ ਭੈਣ ਭਰਾ ਨੇ, ਅਹੁਦਿਆਂ 'ਚ ਬੈਠੇ ਨੇ, 58 58 ਸਾਲ ਤੱਕ ਉਹਨਾਂ ਨੇ ਜਨਤਾ ਨੂੰ ਸੇਵਾਵਾਂ ਦਿੱਤੀਆਂ। ਜਿਹੜੇ ਅਸੀਂ ਲੋਕ ਬੰਦਾ ਚੁਣ ਕੇ ਭੇਜਦੇ ਹਾਂ, ਉਹ ਭ੍ਰਿਸ਼ਟਾਚਾਰ ਨੂੰ ਫੈਲਾਉਂਦੀਆਂ ਨੇ ਔਰ ਸਰਕਾਰੀ ਮੁਲਾਜ਼ਮਾਂ ਨੂੰ ਕੰਮ ਸਹੀ ਤਰੀਕੇ ਨਾਲ ਨਹੀਂ ਕਰਨ ਦਿੰਦੀਆਂ, ਜੋ ਕਿ ਸਮਾਜ ਦੇ ਉਹ ਵਰਗ ਜਿਨ੍ਹਾਂ ਨੂੰ ਬੜੀ ਉਮੀਦ ਹੁੰਦੀ ਹੈ ਸਰਕਾਰੀ ਕੰਮਾਂ ਦੀ, ਲੀਡਰ ਉਹਦੇ ਵਿੱਚ ਆਪਣੀ ਦਖਲਅੰਦਾਜ਼ੀ ਦਿੰਦੇ ਨੇ ਤੇ ਕਿਸੇ ਦਾ ਕੰਮ ਨਹੀਂ ਹੋਣ ਦਿੰਦੇ। ਸੋ ਮੈਂ ਲੋਕਾਂ ਅਗਾੜੀ ਬੇਨਤੀ ਕਰਾਂਗਾ, ਸਮੇਂ ਹੁਣ ਬਦਲ ਗਿਆ। ਕੋਈ ਟਾਈਮ ਇਹੋ ਜਿਹਾ ਸੀ ਜਿੱਥੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਨੇ ਰਾਜ ਕੀਤਾ ਸੀ, ਉਹ ਵੀ ਨਹੀਂ ਰਹੇ। ਤੇ ਹੁਣ ਸਮੇਂ ਆ ਗਿਆ, ਐਤਕੀ ਵਾਰੀ ਸਾਰੇ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਕਿਸੇ ਨੂੰ ਸਾਨੂੰ ਗਿਰਵੀ ਰੱਖਦੇ, ਉਹਨਾਂ ਦੇ ਅੱਗੇ ਵੇਚ ਦਿੰਦੇ ਨੇ, ਫਿਰ ਘਰ ਜਾ ਕੇ ਸੌਂ ਜਾਂਦੇ ਨੇ। ਉਹਨਾਂ ਨੇ ਹੁਣ 5 ਸਾਲ ਫਿਰ ਮਿਲਣਾ ਨਹੀਂ। ਸੋ ਲੋਕਾਂ ਨੂੰ ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ, ਅਲਰਟ ਰਹਿਣਾ ਚਾਹੀਦਾ। ਐਤਕੀ ਵਾਰੀ ਆਜ਼ਾਦ ਉਮੀਦਵਾਰ ਬਾਲ ਕ੍ਰਿਸ਼ਨ ਸ਼ਰਮਾ, ਜਿਹੜਾ ਸੱਤ ਵਾਰੀ ਇਲੈਕਸ਼ਨ ਲੜ ਚੁੱਕਾ ਹੈ, ਕਦੇ ਇਹਨਾਂ ਪਾਰਟੀਆਂ ਤੋਂ ਵਿਕਿਆ ਨਹੀਂ। ਤੁਹਾਡੇ ਅਗਾੜੀ ਅਪੀਲ ਕਰਦਾ ਹਾਂ, ਨਸ਼ੇ ਦੇ ਉੱਤੇ ਮੈਂ ਨਸ਼ਾ ਵਿਰੋਧੀ ਸੰਸਥਾ ਬਣਾਈ ਸੀ ਔਰ ਮੇਰਾ ਕੰਮ ਹੀ ਨਸ਼ੇ ਨੂੰ ਦਮਨ ਕਰਨਾ।
ਔਰ ਤੁਸੀਂ ਦੇਖੋਗੇ ਤੁਹਾਡੀ ਇੱਕ ਵੋਟ ਭ੍ਰਸ਼ਟਾਚਾਰ ਨੂੰ ਵੀ ਖਤਮ ਕਰੇਗੀ, ਨਸ਼ੇ ਨੂੰ ਵੀ ਖਤਮ ਕਰੇਗੀ। ਔਰ ਜਿਹੜੀਆਂ ਅੱਜ ਲੁੱਟ ਖਸੁੱਟ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ, ਕੋਈ ਵੀ ਸੁਰੱਖਿਅਤ ਨਹੀਂ ਹੈ। ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੋ ਚੁੱਕਾ ਹੈ। 2 ਗ੍ਰਾਮ ਕੋਈ ਮੁੰਦਰੀ ਪਾ ਕੇ ਨਹੀਂ ਜਾ ਸਕਦਾ। ਉਹ ਸਮੇਂ ਆ ਜਾਏਗਾ ਤੁਹਾਡੀ ਇੱਕ ਵੋਟ ਨਾਲ। ਕ੍ਰਿਮੀਨਲ, ਗਲਤ ਲੋਕ, ਉਹਨਾਂ ਨੇ ਰਾਤ ਨੂੰ ਨਿਕਲਣਾ ਬੰਦ ਕਰ ਦੇਣਾ। ਸਿਵਲ ਦੇ ਵਿੱਚ ਇੰਨੀ ਕੁ ਫੋਰਸ ਲਗਾ ਦਾਂਗੇ ਰਾਤ ਨੂੰ ਕਿ ਉਹਨਾਂ ਦਾ ਜੀਣਾ ਹਰਾਮ ਕਰ ਦਿਆਂਗੇ ਔਰ ਉਹ ਰਾਤ ਨੂੰ ਨਿਕਲਣਾ ਬੰਦ ਕਰ ਦੇਣਗੇ ਤੇ ਉਹ ਦਿਨੇ ਹੀ ਨਿਕਲ ਸਕਦੇ ਬਾਹਰ। ਮੈਂ ਤੁਹਾਨੂੰ ਪੂਰੀ ਤੁਹਾਡੇ ਤੇ ਉਮੀਦ ਰੱਖਦਾ ਹੋਇਆ ਇਹ ਗੱਲ ਦਾਅਵੇ ਨਾਲ ਕਹਿ ਰਿਹਾ ਕਿ ਤੁਹਾਡੀ ਇੱਕ ਵੋਟ ਜਿਹੜੀ ਹੈ ਉਹ ਇਹਨਾਂ ਸਾਰੀਆਂ ਭ੍ਰਸ਼ਟਾਚਾਰਾਂ ਨੂੰ ਵੀ ਖਤਮ ਕਰ ਦੇਗੀ, ਕ੍ਰਿਮੀਨਲ ਨੂੰ ਵੀ ਖਤਮ ਕਰੇਗੀ ਔਰ ਜਿੰਨੇ ਨਸ਼ਾਬੰਦੀ ਨੂੰ ਵੀ ਖਤਮ ਕਰੇਗੀ ਔਰ ਸਰਕਾਰੀ ਕੰਮਾਂ 'ਚ ਕੋਈ ਵਿਘਨ ਨਹੀਂ ਪਏਗਾ। ਉਹ ਪਹਿਲੋਂ ਤੋਂ ਹੀ ਸੇਵਾਦਾਰ ਨੇ, ਸਿਰਫ ਇਹਨਾਂ ਦੇ ਕਰਕੇ, ਇਹਨਾਂ ਲੀਡਰਾਂ ਕਰਕੇ ਰੁਕਾਵਟਾਂ ਪੈਂਦੀਆਂ ਨੇ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਜੀ।
ਸ਼ਰਮਾ ਜੀ, ਬੇਰੋਜ਼ਗਾਰੀ।
ਤੇ ਮੀਡੀਆ ਭਰਾ ਦਾ ਕੋਈ ਸਵਾਲ ਹੋਵੇ ਤਾਂ ਗੱਲ ਕਰ ਸਕਦਾ ਜੀ।
ਹਾਂਜੀ, ਮੈਂ ਹਾਂਜੀ। ਸ਼ਰਮਾ ਜੀ, ਜਿਹੜੇ ਲੀਡਰ ਨੇ ਕਾਫੀ ਜ਼ੋਰ ਸ਼ੋਰ ਦੇ ਵਿੱਚ ਆ ਕੇ ਜਿਹੜੇ ਦੇਸ਼ ਪੰਜਾਬ ਦੇਸ਼ ਵਾਸੀ ਵੀ ਤੇ ਪੰਜਾਬ ਵਾਸੀ ਵੀ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਣੀ ਕੀਮਤੀ ਵੋਟਾਂ ਉਹਨਾਂ ਨੂੰ ਦੇ ਦਿੰਦੇ ਆ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਖੁਦ ਕਿਹੋ ਜਿਹਾ ਬਦਲਾਅ ਕਰਨ, ਲੋਕ ਖੁਦ ਕਿਹੋ ਜਿਹੀ ਚੇਂਜਸ ਚਾਹੀਦੀ ਲੋਕਾਂ ਨੂੰ, ਜਿਹੜਾ ਤੁਸੀਂ ਮੈਸੇਜ ਦਿਓ ਉਹਨਾਂ ਨੂੰ?
ਪਹਿਲੀ ਗੱਲ ਤੇ ਆਪਾਂ ਜਨਤਾ ਨੂੰ ਇਹੋ ਹੀ ਗੱਲ ਕਵਾਂਗੇ ਕਿ ਇਹ ਬਹੁਤ ਉੱਚੇ ਪੱਧਰ ਦੇ ਲੋਕ ਨੇ ਜਿਨ੍ਹਾਂ ਨੇ ਜ਼ਮੀਨ ਵੇਖੀ ਨਹੀਂ, ਤੁਰੇ ਹੀ ਨਹੀਂ, ਇਹਨਾਂ ਨੇ ਧੁੱਪ ਵੇਖੀ ਨਹੀਂ, ਪਰ ਤੁਹਾਡੀ ਬਹੁਤ ਮਹਿੰਗੀ ਤੇ ਕੀਮਤੀ ਵੋਟ ਹੈ, ਉਹਦੇ ਪਿੱਛੇ ਇਹ ਲੋਕ ਨਿਕਲ ਰਹੇ ਨੇ। ਇਹਨਾਂ ਨੂੰ ਤਾਜ ਚਾਹੀਦਾ, ਸੇਵਾ ਨਹੀਂ ਚਾਹੀਦੀ। ਸੇਵਾ ਸਾਡੇ ਲੋਕ ਕਰਦੇ ਨੇ। ਔਰ ਤੁਸੀਂ ਦੇਖਿਆ ਹੋਵੇਗਾ ਹਰ ਸ਼ਨੀਵਾਰ ਸਬਜ਼ੀ ਵੀ ਅਸੀਂ ਲੋਕ ਵੰਡਦੇ ਹਾਂ, ਲਵਾਰਸ ਲਾਸ਼ਾਂ ਦੀ ਵੀ ਸੇਵਾ ਕਰਦੇ ਹਾਂ, ਵਿਆਹ ਸ਼ਾਦੀ ਵਾਲੇ ਆਉਂਦੇ ਨੇ ਉਹਨਾਂ ਦੀ ਵੀ ਸੇਵਾ ਕਰਦੇ ਹਾਂ, ਦਵਾਈ ਮੰਗਣ ਵਾਲੇ ਰੋਜ਼ ਦਾ 5-7 ਬੰਦਾ ਸਾਡੇ ਕੋਲ ਆਉਂਦਾ। ਕੋਈ ਲੀਡਰ ਕਹਿ ਦੇ ਵੀ ਇਹਨਾਂ ਕੋਲ ਕੋਈ ਬੰਦਾ ਗਿਆ ਹੋਵੇ ਕਦੀ। ਸੋ ਮੈਂ ਬੇਨਤੀ ਕਰਾਂਗਾ ਕਿ ਜੇ ਤੁਸੀਂ ਉੱਚੇ ਪੱਧਰ ਦਾ ਕੰਮ ਦਿੰਦੇ ਹੋ ਤਾਂ ਉੱਚੇ ਕੰਮ ਦੇਖੋਗੇ। ਹੋਰ ਕੋਈ ਸਵਾਲ ਹੋਵੇ ਕਿਸੇ ਦਾ?
ਠੀਕ ਹੈ, ਠੀਕ ਹੈ ਸ਼ਰਮਾ ਜੀ।
ਚਲੋ ਜੀ, ਧੰਨਵਾਦ।